ਦੋਸਤੋ, ਅੱਜ ਆਪਾਂ Press council of India, ਜਿਸ ਨੂੰ PCI ਵੀ ਕਹਿੰਦੇ ਨੇ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਬਾਰੇ ਗੱਲ ਕਰਾਂਗੇ ਕਿ ਉਹਨਾਂ ਨੇ ਪੱਤਰਕਾਰਾਂ ਲਈ ਕੀ ਗਾਈਡਲਾਈਨਸ ਨਿਰਧਾਰਤ ਕੀਤੀਆਂ ਨੇ। Press council of India ਦਾ ਉਦੇਸ਼ ਪੱਤਰਕਾਰ ਅਤੇ ਪੱਤਰਕਾਰਤਾ ਦੀ ਰੱਖਿਆ ਕਰਨਾ ਹੀ ਸੀਗਾ। ਪਹਿਲਾਂ ਅਸੀਂ Press council of India ਦੇ ਜੋ ਮੇਨ ਰੋਲ ਹਨ, ਉਹਨਾਂ ਨੂੰ ਜਾਣਦੇ ਹਾਂ। ਉਸ ਤੋਂ ਬਾਅਦ ਅਸੀਂ ਗਾਈਡਲਾਈਨ ਦੇ ਬਾਰੇ ਗੱਲ ਕਰਾਂਗੇ। ਸਭ ਤੋਂ ਪਹਿਲਾਂ ਕੰਮ ਜੋ Press council of India ਦਾ ਹੁੰਦਾ ਹੈ, ਉਹ ਹੁੰਦਾ ਹੈ ਕਿ ਇਮਾਨਦਾਰੀ ਅਤੇ ਨਿਰਪੱਖਤਾ ਨੂੰ ਯਕੀਨੀ ਬਣਾਉਣਾ। ਇਸ ਲਈ ਗਾਈਡਲਾਈਨ ਬਣਾਈ ਗਈ ਹੈ। ਦੂਜਾ ਕੰਮ ਹੈ ਪੱਤਰਕਾਰਾਂ ਅਤੇ media ਸੰਗਠਨਾਂ ਦਾ ਸਮਰਥਨ ਕਰਨਾ, ਉਹਨਾਂ ਦੀ ਮਦਦ ਕਰਨਾ। ਇਹ ਪੱਤਰਕਾਰਾਂ ਅਤੇ media ਸੰਗਠਨਾਂ ਦੀ ਰੱਖਿਆ ਦਾ ਕੰਮ ਵੀ ਕਰਦੀ ਹੈ। ਤੀਜਾ ਹੈ ਵਿਵਾਦਾਂ ਦਾ ਨਿਪਟਾਰਾ ਕਰਨਾ। ਜਦੋਂ ਵੀ ਕੋਈ ਵਿਅਕਤੀ ਜਾਂ ਕੋਈ ਸੰਸਥਾ media ਦੁਆਰਾ ਪ੍ਰਕਾਸ਼ਿਤ ਕਿਸੇ ਵੀ ਖਬਰ 'ਤੇ ਓਬਜੈਕਸ਼ਨ ਕਰਦੀ ਹੈ, ਤਾਂ Press council of India ਅਜਿਹੇ ਮਾਮਲਿਆਂ ਵਿੱਚ ਦਖਲ ਦਿੰਦਾ ਹੈ। ਅਗਰ ਕਿਸੇ ਪੱਤਰਕਾਰ 'ਤੇ ਦਬਾਅ ਬਣਾਇਆ ਜਾ ਰਿਹਾ ਹੈ ਤਾਂ ਵੀ ਪ੍ਰੈਸ ਕੌਂਸਲ ਇੰਡੀਆ ਪੱਤਰਕਾਰ ਦੀ ਮਦਦ ਲਈ ਅੱਗੇ ਆਉਂਦਾ ਹੈ। ਅਗਲਾ ਕੰਮ ਹੈ Press council of India the media ਦੀ ਸੁਤੰਤਰਤਾ ਦੀ ਰਾਖੀ ਕਰਨਾ, ਤਾਂ ਕਿ media ਕਿਸੇ ਬਾਹਰੀ ਦਬਾਅ ਦੇ ਸੁਤੰਤਰ ਰੂਪ ਨਾਲ ਕੰਮ ਕਰ ਸਕੇ। ਤੀਜਾ ਕੰਮ Press council of India ਦਾ ਸ਼ਿਕਾਇਤਾਂ ਦੀ ਸੁਣਵਾਈ ਕਰਨਾ ਵੀ ਹੈ, ਦੋਹਾਂ ਪਾਸਿਓਂ, ਚਾਹੇ ਉਹ ਪੱਤਰਕਾਰਾਂ ਵੱਲੋਂ ਸ਼ਿਕਾਇਤ ਕੀਤੀ ਗਈ ਹੋਵੇ ਜਾਂ ਪੱਤਰਕਾਰਾਂ ਦੇ ਖਿਲਾਫ ਸ਼ਿਕਾਇਤ ਕੀਤੀ ਗਈ ਹੋਵੇ, ਇਹਦਾ ਨਿਪਟਾਰਾ ਵੀ Press council of India ਹੀ ਕਰਦੀ ਹੈ। ਉਸ ਤੋਂ ਬਾਅਦ Press council of India ਦੇ ਚੇਅਰਪਰਸਨ ਹਮੇਸ਼ਾ ਰਿਟਾਇਰ ਜਸਟਿਸ ਹੀ ਹੁੰਦੇ ਨੇ। ਇਸ ਸਮੇਂ ਯਾਨੀ ਕਿ 2025 ਵਿੱਚ ਕੌਂਸਲ ਆਫ ਇੰਡੀਆ ਦੇ ਚੇਅਰਪਰਸਨ ਜਸਟਿਸ ਰੰਜਨਾ ਦੇਸਾਈ ਹਨ। ਹੁਣ ਗੱਲ ਕਰਦੇ ਹਾਂ ਉਹਨਾਂ ਗਾਈਡਲਾਈਨ ਦੀ ਜੋ Press council of India ਨੇ ਪੱਤਰਕਾਰਾਂ ਲਈ ਨਿਰਧਾਰਤ ਕੀਤੀਆਂ ਹਨ। ਪੱਤਰਕਾਰਾਂ ਦੇ ਕੰਮਕਾਰ ਦੇ ਤੌਰ ਤਰੀਕਿਆਂ ਨੂੰ ਲੈ ਕੇ ਸਭ ਤੋਂ ਪਹਿਲਾ ਕੰਮ ਹੈ ਇਮਾਨਦਾਰੀ ਅਤੇ ਨਿਰਪੱਖਤਾ। ਇਸ ਦਾ ਅਰਥ ਹੈ ਕਿ ਇੱਕ ਪੱਤਰਕਾਰ ਨੂੰ ਕਦੇ ਵੀ ਕਿਸੇ ਦਾ ਪੱਖ ਨਹੀਂ ਲੈਣਾ ਚਾਹੀਦਾ। ਇੱਕ ਪੱਤਰਕਾਰ ਨੂੰ ਹਮੇਸ਼ਾ ਸੱਚ ਦੇ ਨਾਲ ਖੜ੍ਹੇ ਹੋਣਾ ਚਾਹੀਦਾ ਹੈ, ਉਹ ਵੀ ਬਿਨਾਂ ਕਿਸੇ ਪੱਖਪਾਤੀ ਦ੍ਰਿਸ਼ਟੀਕੋਣ ਦੇ। ਪੱਤਰਕਾਰ ਦਾ ਦੂਜਾ ਫਰਜ਼ ਹੈ ਪ੍ਰਾਈਵੇਸੀ ਦਾ ਸਤਿਕਾਰ ਕਰਨਾ। ਇੱਕ ਪੱਤਰਕਾਰ ਨੂੰ ਹਮੇਸ਼ਾ ਨਿੱਜੀ ਪ੍ਰਾਈਵੇਸੀ ਦਾ ਸਤਿਕਾਰ ਕਰਨਾ ਚਾਹੀਦਾ ਹੈ, ਯਾਨੀ ਜਦੋਂ ਵੀ ਅਸੀਂ ਰਿਪੋਰਟ ਕਰਦੇ ਹਾਂ, ਸਾਨੂੰ ਇਹ ਯਾਦ ਰੱਖਣਾ ਚਾਹੀਦਾ ਹੈ ਕਿ ਅਸੀਂ ਕਿਸੇ ਦੀ ਪ੍ਰਾਈਵੇਸੀ ਦੇ ਅਧਿਕਾਰ ਦੀ ਉਲੰਘਣਾ ਨਹੀਂ ਕਰ ਰਹੇ ਹਾਂ। ਇਹ ਉਦੋਂ ਤੱਕ ਸਵੀਕਾਰਯੋਗ ਮੰਨਿਆ ਜਾਂਦਾ ਹੈ ਜਦੋਂ ਤੱਕ ਇਹ ਜਨਤਕ ਹਿੱਤ ਲਈ ਜ਼ਰੂਰੀ ਨਾ ਹੋਵੇ। ਤੀਜਾ ਦਿਸ਼ਾ ਨਿਰਦੇਸ਼ ਸਮਾਜਿਕ ਜ਼ਿੰਮੇਵਾਰੀ ਹੈ, ਯਾਨੀ ਕਿ ਸਮਾਜ ਵਿੱਚ ਸ਼ਾਂਤੀ ਅਤੇ ਸਦਭਾਵਨਾ ਬਣਾਈ ਰੱਖਣੀ ਚਾਹੀਦੀ ਹੈ ਅਤੇ ਸਹੀ ਸੁਣਵਾਈ ਬਣਾਈ ਰੱਖਣੀ ਚਾਹੀਦੀ ਹੈ। ਇਹ ਇੱਕ ਪੱਤਰਕਾਰ 'ਤੇ ਬਹੁਤ ਨਿਰਭਰ ਕਰਦਾ ਹੈ। ਸਾਡੀ ਕੋਈ ਵੀ ਰਿਪੋਰਟ ਸਮਾਜ ਵਿੱਚ ਦੰਗੇ ਨਾ ਫੈਲਾਵੇ ਅਤੇ ਨਾ ਹੀ ਗਲਤ ਮਾਹੌਲ ਸਿਰਜੇ। ਇਹ ਸਾਡੀ ਸਮਾਜਿਕ ਜ਼ਿੰਮੇਵਾਰੀ ਹੈ ਜੋ ਕਿ Press council of India ਦੁਆਰਾ ਦੱਸੀ ਗਈ ਹੈ। ਅਗਲੀ ਜੋ ਪੱਤਰਕਾਰ ਦੀ ਜ਼ਿੰਮੇਵਾਰੀ ਜਾਂ ਗਾਈਡਲਾਈਨ ਹੈ, ਉਹ ਹੈ ਭ੍ਰਿਸ਼ਟਾਚਾਰ ਅਤੇ ਅਪਰਾਧ ਜਾਂ ਸਮਾਜ ਵਿੱਚ ਜਿੰਨੀਆਂ ਵੀ ਬੁਰਾਈਆਂ ਹਨ, ਉਹਨਾਂ ਦਾ ਵਿਰੋਧ ਕਰਨਾ। ਇੱਕ ਪੱਤਰਕਾਰ ਨੂੰ ਭ੍ਰਿਸ਼ਟਾਚਾਰ, ਅਪਰਾਧ ਅਤੇ ਸਮਾਜ ਵਿੱਚ ਜਿੰਨੀਆਂ ਵੀ ਬੁਰਾਈਆਂ ਹਨ, ਉਸ ਦੇ ਵਿਰੁੱਧ ਆਵਾਜ਼ ਚੱਕਣੀ ਚਾਹੀਦੀ ਹੈ। ਇਹ ਪੱਤਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਅਤੇ ਇਹ ਇੱਕ ਦਿਸ਼ਾ ਨਿਰਦੇਸ਼ ਵੀ ਹੈ। ਅਗਲਾ ਹੈ ਸਰੋਤ ਨੂੰ ਛੁਪਾ ਕੇ ਰੱਖਣਾ, ਯਾਨੀ ਕਿ ਨਵੇਂ ਸਰੋਤਾਂ ਦੀ ਪ੍ਰਾਈਵੇਸੀ। ਪੱਤਰਕਾਰਾਂ ਦੇ ਜੋ ਨਵੇਂ ਸਰੋਤ ਹੁੰਦੇ ਨੇ, ਉਹਨਾਂ ਨੂੰ ਗੁਪਤ ਰੱਖਣ ਦਾ ਅਧਿਕਾਰ ਹੁੰਦਾ ਹੈ ਪੱਤਰਕਾਰ ਨੂੰ, ਜਦੋਂ ਤੱਕ ਜਨਤਕ ਹਿੱਤ ਵਿੱਚ ਅਜਿਹਾ ਕਰਨਾ ਜ਼ਰੂਰੀ ਨਾ ਹੋਵੇ। ਇਹ ਅਧਿਕਾਰ ਅਤੇ ਦਿਸ਼ਾ ਨਿਰਦੇਸ਼ Press council of India ਦੇ ਐਕਟ 1978 ਦੀ ਧਾਰਾ 15(2) ਦੇ ਤਹਿਤ ਇੱਕ ਪੱਤਰਕਾਰ ਨੂੰ ਦਿੱਤੇ ਗਏ ਹਨ। ਅਗਲੀ ਗਾਈਡਲਾਈਨ ਹੈ, ਜਦੋਂ ਤੱਕ ਪੱਤਰਕਾਰ ਖੁਦ ਨਾ ਚਾਹੇ, ਉਹ ਕਿਸੇ ਖਬਰ ਦੇ ਸਰੋਤ ਦਾ ਖੁਲਾਸਾ ਨਹੀਂ ਕਰ ਸਕਦਾ। ਅਗਰ guideline Press Council of India ਦੀ ਜੋ ਦੱਸਦੀ ਹੈ ਕਿ ਰਿਪੋਰਟਿੰਗ ਦੇ ਦੌਰਾਨ ਪੱਤਰਕਾਰ ਕਿਸੇ ਵੀ ਤਰ੍ਹਾਂ ਦੇ ਭੇਦਭਾਵ ਤੋਂ ਬਚਾਅ ਰੱਖੇ। ਇੱਕ ਪੱਤਰਕਾਰ ਨੂੰ ਜਾਤ, ਧਰਮ, ਲਿੰਗ, ਭਾਸ਼ਾ ਦੇ ਕਿਸੇ ਵੀ ਆਧਾਰ 'ਤੇ ਕਿਸੇ ਨਾਲ ਵਿਤਕਰਾ ਨਹੀਂ ਕਰਨਾ ਚਾਹੀਦਾ। ਇੱਕ ਪੱਤਰਕਾਰ ਲਈ ਸਾਰੇ ਓਬਜੈਕਟ, ਯਾਨੀ ਕਿ ਉਸਦੀ ਜੋ ਕਹਾਣੀ ਦੇ ਸਾਰੇ ਪਾਤਰ ਆ, ਉਹ ਬਰਾਬਰ ਹੋਣੇ ਚਾਹੀਦੇ ਆ। ਅਗਲੀ ਗਾਈਡਲਾਈਨ ਹੈ ਸੰਪਾਦਕੀ ਸੁਤੰਤਰਤਾ। ਸ਼ਾਇਦ ਅਖਬਾਰ ਵਾਲੇ ਇਸ ਨੂੰ ਬਹੁਤ ਚੰਗੀ ਤਰ੍ਹਾਂ ਸਮਝ ਸਕਦੇ ਹਨ ਅਤੇ ਜੋ ਡਿਜੀਟਲ ਪਲੇਟਫਾਰਮਾਂ ਨਾਲ ਜੁੜੇ ਲੋਕ ਹਨ, ਉਹਨਾਂ ਨੂੰ ਦੱਸ ਦਿੰਦੇ ਹਾਂ ਕਿ ਜੋ ਐਡੀਟੋਰੀਅਲ ਡਿਪਾਰਟਮੈਂਟ ਹੁੰਦਾ ਹੈ, ਉਸ ਦੀ ਆਪਣੀ ਇੱਕ ਆਜ਼ਾਦੀ ਹੁੰਦੀ ਹੈ। ਅਖਬਾਰ ਜਾਂ ਡਿਜੀਟਲ ਪਲੇਟਫਾਰਮ ਵਿੱਚ ਇਹ ਫੈਸਲਾ ਕਰ ਸਕਦਾ ਹੈ ਕਿ ਉਸ ਨੇ ਕਿਹੜੀ ਖਬਰ ਦੇਣੀ ਹੈ ਅਤੇ ਉਹਨਾਂ ਨੂੰ ਇਸ ਦੀ ਪੂਰੀ ਆਜ਼ਾਦੀ ਹੁੰਦੀ ਹੈ। ਇਸ ਦੇ ਤਹਿਤ ਸੰਪਾਦਕ ਨੂੰ ਹਮੇਸ਼ਾ ਆਪਣੀ ਇਸ ਆਜ਼ਾਦੀ ਦਾ ਸਤਿਕਾਰ ਕਰਨਾ ਚਾਹੀਦਾ ਹੈ ਅਤੇ ਆਪਣੀਆਂ ਕਹਾਣੀਆਂ ਬਿਨਾਂ ਕਿਸੇ ਬਾਹਰੀ ਦਬਾਅ ਦੇ ਅਤੇ ਜੋ ਜਰਨਲਿਜ਼ਮ ਦੇ ਸਟੈਂਡਰਡ ਹਨ, ਉਹਨਾਂ ਅਨੁਸਾਰ ਹੀ ਆਪਣੀ ਕਹਾਣੀ ਪ੍ਰਕਾਸ਼ਿਤ ਕਰਨੀ ਚਾਹੀਦੀ ਹੈ। ਉਦਾਹਰਨ ਦੇ ਤੌਰ 'ਤੇ ਮੰਨ ਲਓ ਕਿ ਜੇਕਰ ਕਿਸੇ ਵੱਡੀ ਕਰਪਸ਼ਨ ਦੀ ਉਸ ਕੋਲ ਰਿਪੋਰਟ ਆਈ ਹੈ, ਰਿਪੋਰਟਰ ਸੰਪਾਦਕ ਨੂੰ ਰਿਪੋਰਟ ਦੇ ਰਿਹਾ ਹੈ ਕਿ ਇੱਥੇ ਭ੍ਰਿਸ਼ਟਾਚਾਰ ਹੋ ਰਿਹਾ ਹੈ, ਤਾਂ ਸੰਪਾਦਕ ਨੂੰ ਬਿਨਾਂ ਕਿਸੇ ਦਬਾਅ ਅਤੇ ਬਿਨਾਂ ਕਿਸੇ ਡਰ ਦੇ ਉਹ ਖਬਰ ਪ੍ਰਕਾਸ਼ਿਤ ਜਾਂ ਪ੍ਰਸਾਰਿਤ ਕਰਨੀ ਚਾਹੀਦੀ ਹੈ। ਇਹ Press council of India ਦੁਆਰਾ ਦਿਸ਼ਾ ਨਿਰਦੇਸ਼ ਦਿੱਤੇ ਗਏ ਹਨ। ਇਹ ਗਾਈਡਲਾਈਨ ਕਿਸੇ ਇੱਕ ਪੱਤਰਕਾਰ ਨੂੰ ਆਪਣੇ ਪੇਸ਼ੇਵਰ ਫਰਜ਼ ਜ਼ਿੰਮੇਵਾਰੀ ਅਤੇ ਇਮਾਨਦਾਰੀ ਨਾਲ ਨਿਭਾਉਣ ਦਾ ਤਰੀਕਾ ਦੱਸਦੀ ਹੈ, ਜੋ ਫੀਲਡ ਵਿੱਚ ਬਹੁਤ ਕੰਮ ਆਉਂਦੀ ਹੈ ਅਤੇ ਉਸ ਦੀ ਪੱਤਰਕਾਰੀ ਨੂੰ ਪ੍ਰਭਾਵਸ਼ਾਲੀ ਬਣਾਉਂਦੀ ਹੈ। Press council of India ਦੀ ਜੋ ਵੀ ਗਾਈਡਲਾਈਨ ਹਨ, ਹਰ ਕੋਈ ਉਸ ਨੂੰ Press council of India the website 'ਤੇ ਹਿੰਦੀ, ਅੰਗਰੇਜ਼ੀ ਜਾਂ ਹੋਰ ਭਾਸ਼ਾਵਾਂ ਵਿੱਚ ਵੀ ਵੇਖ ਸਕਦਾ ਹੈ। ਜੇਕਰ ਤੁਸੀਂ ਹੋਰ ਜਾਣਨਾ ਚਾਹੁੰਦੇ ਹੋ ਤਾਂ ਤੁਸੀਂ Press council of India the website 'ਤੇ ਜਾ ਸਕਦੇ ਹੋ। ਸਾਨੂੰ ਉਮੀਦ ਹੈ ਕਿ ਤੁਹਾਨੂੰ ਇਹ ਵੀਡੀਓ ਪਸੰਦ ਆਵੇਗੀ। ਜੇਕਰ ਇਹ ਵੀਡੀਓ ਲਾਭਦਾਇਕ ਲੱਗੀ ਹੈ ਤਾਂ ਵੀਡੀਓ ਨੂੰ Like...Share ਅਤੇ ਚੈਨਲ ਨੂੰ Subscribe ਜ਼ਰੂਰ ਕਰਨਾ। ਵੀਡੀਓ ਵੇਖਣ ਲਈ ਤੁਹਾਡਾ ਧੰਨਵਾਦ।